2019 ਮਾਡਲ।
ਹਾਂਜੀ।
3 ਸਪੀਡ, ਸ਼ਟਲ ਗੇਅਰ, ਛਤਰੀ ਲੱਗੀ ਹੋਈ ਕਨੋਪੀ ਤੁਸੀਂ ਦੇਖ ਸਕਦੇ ਹੋ। ਇਹ ਕਿੰਨੇ ਮਾਡਲ ਟਰੈਕਟਰ ਜੀ?
ਇਹ 8 ਮਾਡਲ ਜੀ।
2008 ਮਾਡਲ, 5245 ਮੈਸੀ। ਟਾਇਰ ਟੂਰ ਇਹਦੇ ਵੀ ਵਧੀਆ ਕੰਡੀਸ਼ਨ ਦੇ ਵਿੱਚ ਹੈਗੇ ਨੇ, ਲਗਭਗ ਪਿਛਲੇ ਟਾਇਰ ਹੈਗੇ ਨੇ 45%, ਮੁੱਢਲੇ ਟਾਇਰ ਹੈਗੇ ਲਗਭਗ 60%।
ਹਾਂਜੀ।
855 ਕਿੰਨਾ ਮਾਡਲ ਹੈ ਜੀ?
ਇਹ 12 ਜੀ, 2012।
2012 ਮਾਡਲ ਆ। ਬਾਕੀ ਟਰੈਕਟਰ ਬਿਲਕੁਲ ਚੰਗਾ ਟਰੈਕਟਰ ਆ ਭਾਅ ਦਾ। ਬਾਈ ਹੁਣ ਆਪਾਂ ਤੁਹਾਨੂੰ ਜਿਹੜੇ ਮੁੱਢਲੇ ਟਰੈਕਟਰ ਖੜੇ ਨੇ ਇਹ ਦਿਖਾਉਣੇ ਆ। ਬਾਕੀ ਸਾਰੇ ਟਰੈਕਟਰ ਚੰਗੇ ਨੇ ਬਾਈ ਉਹਨਾਂ ਕੋਲ। ਕਿੰਨਾ ਮਾਡਲ ਹੈ ਵੀਰ ਜੀ ਟਰੈਕਟਰ ਜੀ?
ਇਹ 8 ਮਾਡਲ ਹੈ।
2008 ਮਾਡਲ। ਟਾਇਰ ਇਹਦੇ ਵੀ ਬੜੇ ਘੈਂਟ ਚੰਗੇ ਟਾਇਰ ਪਏ ਨੇ, ਲਗਭਗ ਹੈਗੇ ਨੇ 70-75%। ਛਤਰੀ ਲੱਗੀ ਹੋਈ ਹੈ, ਕਨੋਪੀ ਲੱਗੀ ਹੋਈ ਹੈ। 2008 ਮਾਡਲ। ਡਿਮਾਂਡ ਕਿੰਨੀ ਹੈ ਇਹਦੀ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਖੜੇ ਆ ਸਰਹਿੰਦ, ਪਿੰਡ ਸੌਂਡੇ। ਉਰੇ ਬਾਈ ਜੀ ਨੇ, ਬਾਈ ਉਹਨੇ ਪਹਿਲੇ ਤੁਹਾਨੂੰ ਆਪਣੇ ਚੈਨਲ ਤੇ ਵੀਡੀਓ ਦੇਖੀਆਂ ਨੇ। ਬਾਈ ਜੀ ਉਹਨਾਂ ਕੋਲ ਟਰੈਕਟਰਾਂ ਦਾ ਜਿਹੜਾ ਕਾਫੀ ਵੱਡਾ ਕਲੈਕਸ਼ਨ ਹੁੰਦਾ ਏ ਤੇ ਸਾਰੇ ਟਰੈਕਟਰ ਆਪਾਂ ਤੁਹਾਨੂੰ ਦਿਖਾਵਾਂਗੇ। ਬਾਈ ਜੀ ਆਪਣੇ ਨਾਲ ਨੇ। ਬਾਈ, ਸਵਾਗਤ ਆਪਣੇ ਚੈਨਲ ਤੇ ਜੀ।
ਹਾਂਜੀ।
ਉਰੇ ਇੱਥੇ ਟਰੈਕਟਰ ਦਾ ਆਪਾਂ ਕੰਮ ਕਰਦੇ ਆ ਜੀ।
ਹਾਂਜੀ।
ਇਹਦੀ ਮੇਨ ਲੋਕੇਸ਼ਨ ਸਮਝਾਓ ਚੰਗੀ ਤਰ੍ਹਾਂ ਵੀ ਜੇ ਬੰਦੇ ਨੂੰ ਆਉਣ ਦੇ ਪਰੇਸ਼ਾਨੀ ਨਾ ਹੋਵੇ।
ਠੀਕ ਹੈ। ਇਹ ਨਾ ਸਰਹਿੰਦ ਤੋਂ ਭਾਦਸੋਂ ਰੋਡ ਤੇ ਹੈ, ਭਾਖੜਾ ਨਹਿਰ ਤੇ ਸੌਂਢਾ ਪਿੰਡ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜੱਲਾ ਸੌਂਢਾ, 4 ਕਿਲੋਮੀਟਰ ਦੱਖਣ ਵਾਲੇ ਪਾਸੇ ਜੀਟੀ ਰੋਡ ਤੋਂ, ਦਿੱਲੀ ਵਾਲੇ ਤੋਂ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਫੋਨ ਨੰਬਰ ਦੇਂਗੇ, ਕੋਈ ਦਿੱਕਤ ਆਈ ਫੋਨ ਕਰ ਲੈ।
ਹਾਂਜੀ ਹਾਂਜੀ। ਟੈਹਲ ਸਿੰਘ ਬਾਈ ਦਾ ਨਾਮ ਆ ਤੇ ਅੱਜ ਆਪਾਂ ਕਰਦੇ ਹਾਂ ਸ਼ੁਰੂਆਤ। ਅਜੇ ਆਪਾਂ ਆਹ ਟਰੈਕਟਰ ਤੋਂ ਕਰੀਏ ਸਟਾਰਟ ਜੀ।
ਹਾਂਜੀ, ਕਰ ਲਓ।
ਪੰਜਾਬ ਨੰਬਰ ਟਰੈਕਟਰ ਹੈ ਜੀ।
ਹਾਂਜੀ, PB 11।
ਠੀਕ ਹੈ ਜੀ। ਤੇ ਮਾਡਲ ਕਿੰਨਾ ਜੀ?
ਇਹ ਮਾਡਲ 3 ਹੈ ਜੀ।
2003 ਮਾਡਲ, ਫਾਰਮ ਟਰੈਕ 60।
ਹਾਂਜੀ।
ਬਾਕੀ ਟਾਇਰ ਹੈਗੇ ਨੇ ਲਗਭਗ ਅੱਧੇ ਕੁ ਟਾਇਰ ਹੈਗੇ ਨੇ।
ਹਾਂਜੀ।
ਤੇ ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹ 2.15 ਮੰਗਦੇ ਆ ਜੀ।
2.15।
ਹਾਂਜੀ।
ਠੀਕ ਹੈ ਜੀ, ਤਿੰਨ ਮਾਡਲ ਹੈ ਜੀ।
ਹਾਂਜੀ।
2,15,000 ਰੁਪਏ, ਤਿੰਨ ਮਾਡਲ, ਪੰਜਾਬ ਨੰਬਰ। ਤੇ ਕਾਫੀ ਟਰੈਕਟਰ ਨੇ ਵੀਰ ਉਹਨਾਂ ਕੋਲ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਦੂਜਾ ਹੈਗਾ ਜੀ 6049, ਇਹ ਕਿੰਨੇ ਮਾਡਲ ਹੈ ਜੀ?
ਇਹ 20 ਮਾਡਲ ਹੈ ਜੀ।
2020 ਮਾਡਲ।
ਹਾਂਜੀ।
6049, ਟਾਇਰ ਤੁਸੀਂ ਚੈੱਕ ਕਰ ਸਕਦੇ ਹੋ। ਨੰਬਰ ਵੀਰੇ ਇਹ ਵੀ ਪੰਜਾਬ ਦਾ ਹੀ ਹੈ?
ਹਾਂਜੀ, ਇਹ ਫਤਿਹਗੜ੍ਹ ਸਾਹਿਬ ਦਾ ਹੀ ਹੈ।
ਫਤਿਹਗੜ੍ਹ ਸਾਹਿਬ ਦਾ ਲੋਕਲ ਨੰਬਰ ਆ, ਪੰਜਾਬ ਨੰਬਰ, ਸੈਂਟਰ ਗੇਅਰ। ਟਾਇਰ ਹੈਗੇ ਨੇ ਲਗਭਗ 70-75%। ਇਹਦੀ ਕਿੰਨੀ ਕੀਮਤ ਕੂਮਤ ਆ ਜੀ?
ਇਹਦੇ 380 ਹੈ।
3,80,000 ਰੁਪਏ ਕੀਮਤ ਹੈ ਜੀ।
ਹਾਂ, 60 ਪਾਵਰ ਦਾ।
ਠੀਕ ਹੈ, ਠੀਕ ਹੈ ਜੀ, 60 ਪਾਵਰ ਦੇ ਵਿੱਚ ਆ। ਸੋਨਾਲੀਕਾ 60 DI Sikandar.
ਇਹ 3 ਸਪੀਡ ਹੈ ਜੀ।
3 ਸਪੀਡ ਆ ਨਾ ਜੀ?
ਹਾਂਜੀ।
ਸ਼ਟਲ ਗੇਅਰ ਦੇ ਵਿੱਚ ਆ। ਤੇ ਮਾਡਲ ਕਿੰਨਾ ਜੀ?
ਮਾਡਲ 19 ਜੀ।
2019 ਮਾਡਲ।
ਹਾਂਜੀ।
3 ਸਪੀਡ, ਸ਼ਟਲ ਗੇਅਰ, ਛਤਰੀ ਲੱਗੀ ਹੋਈ ਕਨੋਪੀ ਤੁਸੀਂ ਦੇਖ ਸਕਦੇ ਹੋ।
ਆ ਪਿੱਛੇ ਬਲੇਡ ਬੂਟ ਲੱਗੇ ਹੋਏ।
ਹਾਂ, ਵੇਟ ਲੱਗੇ ਹੋਏ ਨੇ ਪਿਛਲੇ ਟਾਇਰਾਂ ਦੇ ਵਿੱਚ। ਬਾਕੀ ਟਾਇਰ ਟੂਰ ਵਧੀਆ ਕੰਡੀਸ਼ਨ ਦੇ ਵਿੱਚ ਨੇ, ਲਗਭਗ 80% ਟਾਇਰ ਖੜੇ ਨੇ ਟਰੈਕਟਰ ਦੇ।
ਹਾਂ, ਨਾਲ ਦੇ ਟਾਇਰ ਨੇ ਜੀ, 1300 ਘੰਟੇ ਚੱਲਿਆ ਰਿਹਾ।
ਠੀਕ ਹੈ, 1300 ਘੰਟੇ ਚੱਲੇ ਹੋਏ, ਨਾਲ ਦੇ ਟਾਇਰ ਨੇ।
ਹਾਂ ਹਾਂ।
ਤੇ ਕੀਮਤ ਕਿੰਨੀ ਇਹਦੀ?
ਇਹਦੀ 580।
5,80,000 ਰੁਪਇਆ ਡਿਮਾਂਡ ਆ ਜੀ।
ਹਾਂਜੀ ਹਾਂ, ਸਾਈਕਲ ਗੇਅਰ ਵੀ ਉੱਪਰ।
ਹਾਂਜੀ, ਸ਼ਟਲ ਗੇਅਰ ਆ।
ਹੂੰ।
ਤੇ ਅਗਲੀ ਬਣਾ ਆਪਾਂ ਇਹਨੂੰ ਦਿਖਾ ਦਈਏ ਨਾ।
ਹਾਂਜੀ ਹਾਂ ਜੀ, ਆਇਓ ਚਲੋ।
ਤੇ ਆਹ ਹੈਗਾ ਜੀ 750 ਸੋਨਾਲੀਕਾ।
ਇਹ 15 ਮਾਡਲ ਹੈ ਜੀ।
2015 ਮਾਡਲ, 2015 ਮਾਡਲ, ਛਤਰੀ ਲੱਗੀ ਹੋਈ ਹੈ। ਟਾਇਰ ਇਹਦੇ ਵੀ ਚੰਗੇ ਨੇ ਤੇ ਪ੍ਰੈਸ਼ਰ ਸਟੀਅਰਿੰਗ ਵਿੱਚ ਆ ਨਾ ਜੀ, ਸਾਈਡ ਗੇਅਰ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ।
ਟਾਇਰ ਹੈਗੇ ਲਗਭਗ ਉਹੀ ਸੇਮ 75 80% ਟਾਇਰ ਪਏ ਨੇ।
ਹਾਂ ਹਾਂਜੀ ਹਾਂਜੀ।
ਕੀਮਤ ਕਿੰਨੀ ਇਹਦੀ?
ਇਹਦਾ 4,10,000।
4,10,000 ਰੁਪਈਆ ਡਿਮਾਂਡ ਆ। ਤੇ ਕਾਫੀ ਟਰੈਕਟਰ ਨੇ ਬਾਈ ਉਹਨਾਂ ਕੋਲ, ਬਣੇ ਰਹੋ। ਤੇ ਆਖੜਾ ਜੀ ਫੋਰਡ।
ਹਾਂ, 50 ਜੀ, ਫਾਰਮ ਟਰੈਕ।
ਫਾਰਮ ਟਰੈਕ 50 50, ਤੁਹਾਨੂੰ ਪਤਾ ਅੱਜ ਕੱਲ੍ਹ ਨਵੇਂ ਯੁੱਗ ਦਾ ਫੋਰਡ ਹੀ ਹੈ ਇਹ। ਤੇ ਮਾਡਲ ਕਿੰਨਾ ਜੀ ਇਹ?
ਇਹ 97 ਜੀ।
97 ਮਾਡਲ। ਟਾਇਰ ਹੈਗੇ ਨੇ, ਹਾਲਾਂਕਿ ਪਿਛਲੇ ਥੋੜ੍ਹੇ ਜਿਹੇ ਡਾਊਨ ਨੇ, ਮੂਹਰਲੇ ਟਾਇਰ ਚੰਗੇ ਕੰਡੀਸ਼ਨ ਦੇ ਵਿੱਚ ਨੇ, ਹੈਗੇ ਨੇ ਲਗਭਗ 60-65%।
ਹੂੰ। ਹੂੰ।
ਕੀਮਤ ਕਿੰਨੀ ਇਹਦੀ?
ਇਹਦੀ 1.15 ਜੀ।
1,15,000 ਰੁਪਏ ਕੀਮਤ ਆ।
ਹਾਂਜੀ ਹਾਂਜੀ।
ਯਾਰ ਤੇ ਹਾਂਜੀ, ਅਗਲਾ ਹੈਗਾ ਜੀ ਮੈਸੀ 5245। ਇਹ ਕਿੰਨੇ ਮਾਡਲ ਟਰੈਕਟਰ ਜੀ?
ਇਹ 8 ਮਾਡਲ ਜੀ।
2008 ਮਾਡਲ, 5245 ਮੈਸੀ। ਟਾਇਰ ਟੂਰ ਇਹਦੇ ਵੀ ਵਧੀਆ ਕੰਡੀਸ਼ਨ ਦੇ ਵਿੱਚ ਹੈਗੇ ਨੇ, ਲਗਭਗ ਪਿਛਲੇ ਟਾਇਰ ਹੈਗੇ ਨੇ 45%, ਮੁਰਲੇ ਟਾਇਰ ਹੈਗੇ ਲਗਭਗ 60%।
ਹਾਂਜੀ।
ਤੇ ਇਹਦੀ ਕਿੰਨੀ ਡਿਮਾਂਡ ਕਰਦੇ ਆਪਾਂ?
ਇਹਦੀ ਹੈ ਜੀ 2.65।
2.65, ਠੀਕ ਹੈ ਜੀ।
ਹਾਂਜੀ।
ਮਾਡਲ ਕਿੰਨਾ ਸੀ?
ਮਾਡਲ 8 ਜੀ।
2008 ਮਾਡਲ, 2,65,000 ਰੁਪਏ ਡਿਮਾਂਡ ਆ।
ਹਾਂਜੀ ਹਾਂਜੀ।
ਤੇ ਅਗਲਾ ਹੈਗਾ ਜੀ ਫਾਰਮ ਟਰੈਕ 60। ਇਹ ਕਿੰਨਾ ਮਾਡਲ ਹੈ ਵੀਰ ਜੀ?
ਇਹ ਵੀ 8 ਹੈ ਜੀ।
2008 ਮਾਡਲ ਆ।
ਹਾਂਜੀ।
ਚੰਗੀ ਕੰਡੀਸ਼ਨ ਦਾ ਟਰੈਕਟਰ ਆ, ਵਧੀਆ ਸਾਫ ਸੁਥਰਾ ਟਰੈਕਟਰ ਪਿਆ। ਮਰਗਾੜ ਦੇਖ ਸਕਦੇ ਹੋ, ਨਵਿਆਂ ਵਰਗੇ ਮਰਗਾੜ ਪਏ ਨੇ। ਟਾਇਰ ਵਧੀਆ ਚੰਗੇ ਟਾਇਰ ਨੇ, ਲਗਭਗ 70% ਟਾਇਰ ਵਧੀਆ ਪਏ ਨੇ, ਗੁੱਡੀਅਰ ਦੇ ਟਾਇਰ ਨੇ ਹਨਾ ਜੀ।
ਹਾਂ, ਗੁੱਡਈਅਰ ਦੇ। ਹਾਂਜੀ।
75% ਟਾਇਰ ਪਏ ਨੇ। ਤੇ ਕੀਮਤ ਕਿੰਨੀ ਇਹਦੀ?
ਇਹਦੀ 280 ਜੀ।
2,80,000 ਰੁਪਿਆ ਡਿਮਾਂਡ ਆ। ਨੰਬਰ ਇਹ ਸਾਰੇ ਪੰਜਾਬ ਹੀ ਨੇ ਜੀ?
ਹਾਂਜੀ, ਪੰਜਾਬ ਜੀ।
ਨੰਬਰ ਸਾਰੇ ਪੰਜਾਬ ਨੇ। ਜੇ ਕੋਈ HR ਹੋਇਆ, ਚਲੋ HR ਵੈਸੇ ਹੈ ਹੁੰਦਾ ਨਹੀਂ ਹੈਗਾ ਬਾਈ ਉਹਨਾਂ ਕੋਲ, ਬਹੁਤ ਘੱਟੇ ਰੱਖਦੇ ਨੇ, ਜ਼ਿਆਦਾਤਰ ਪੰਜਾਬ ਨੰਬਰ ਟਰੈਕਟਰ ਹੁੰਦੇ ਨੇ। ਤੇ ਇੱਕ ਵਾਰ ਫਿਰ ਤੋਂ ਆ ਗਈ ਫਾਰਮ ਟਰੈਕ 60। ਇਹ ਕਿੰਨਾ?
ਇਹ 9 ਮਾਡਲ ਹੈ ਜੀ।
ਇਹ 2009 ਮਾਡਲ ਆ ਤੇ ਟਰੈਕਟਰ ਇਹ ਬੜਾ ਸੋਹਣਾ ਏ, ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰਾ ਪਿਆ ਹੈ ਟਰੈਕਟਰ। ਟਾਇਰ ਇਹਦੇ ਵੀ ਬੜੇ ਘੈਂਟ ਚੰਗੇ ਟਾਇਰ ਪਏ ਨੇ, ਲਗਭਗ ਹੈਗੇ ਨੇ 60-65%। ਕੀਮਤ ਕਿੰਨੀ ਇਹਦੀ?
ਇਹਦੀ 290 ਜੀ।
2,90,000 ਰੁਪਿਆ ਇਹਦੀ ਡਿਮਾਂਡ ਆ, 2009 ਮਾਡਲ। ਤੇ ਅਗਲਾ ਹੈਗਾ ਜੀ ਮੈਸੀ 5245 DI Ferguson.
ਕਿੰਨਾ ਮਾਡਲ ਆ ਜੀ ਇਹ?
ਇਹ 2011 ਜੀ।
2011 ਮਾਡਲ ਆ ਜੀ। ਮੂਹਰਲੇ ਟਾਇਰ ਤਾਂ ਬਿਲਕੁਲ ਨਵੇਂ ਨੇ, ਹਨਾ ਜੀ?
ਹਾਂਜੀ।
ਪਿਛਲੇ ਟਾਇਰ ਵੀ ਲਗਭਗ ਹੈਗੇ ਨੇ 40-45%। ਛਤਰੀ ਸੁਤਰੀ ਵਧੀਆ ਲੱਗੀ ਹੋਈ ਆ, ਕੱਪੜਾ ਕੁੱਪੜਾ ਐਨ ਘੈਂਟ ਟਰੈਕਟਰ ਆ। ਕਿੰਨੀ ਕੀਮਤ ਆ ਜੀ ਇਹਦੀ?
ਇਹਦਾ 275।
2,75,000 ਰੁਪਇਆ ਡਿਮਾਂਡ ਆ। ਬਾਕੀ ਮੌਕੇ ਤੇ ਘੱਟ ਵੱਧ ਕਰ ਦਿੰਦੇ ਜੀ?
ਹਾਂਜੀ, ਹੋ ਜੂ।
ਠੀਕ ਨੇ, ਜਾਂ ਬੈਠੇ ਹੋਏ ਮਾੜਾ ਮੋਟਾ ਰੇਟ ਹੋ ਜਾਊਗਾ ਜਾਇਜ਼। ਅਗਲਾ ਜੀ ਸੋਨਾਲੀਕਾ 55, ਇਹ ਕਿੰਨਾ ਮਾਡਲ ਆ ਜੀ?
ਇਹ 2000 ਮਾਡਲ ਹੈ ਜੀ।
2000 ਮਾਡਲ ਸੋਨਾਲੀਕਾ 55। ਬਾਕੀ ਟਾਇਰ ਦੇ ਪਿਛਲੇ ਹੈਗੇ ਨੇ ਵਧੀਆ ਕੰਡੀਸ਼ਨ ਦੇ ਵਿੱਚ, ਹਾਲਾਂਕਿ ਮੂਹਰਲੇ ਟਾਇਰ ਥੋੜ੍ਹੇ ਡਾਊਨ ਨੇ।
ਬਾਕੀ ਇਹਦਾ ਕੰਮ ਹੋਇਆ ਵਾ, ਇੰਜਣ ਪੰਪ ਦਾ ਸਾਰੇ ਹੋਇਆ ਵਾ ਜੀ।
ਠੀਕ ਹੈ ਜੀ, ਕੰਮ ਤਸੱਲੀ ਬਖਸ਼ ਕਰਿਆ ਹੋਇਆ।
ਪਿਸਟਨ, ਹਾਂ, ਰਿੰਗ ਸਲੀਪਾਂ, ਪਿਸਟਨ, ਤੇਲ ਨਵਾਂ, ਡੀਜ਼ਲ ਪੰਪ।
ਬਾਈ ਕਹਿੰਦਾ ਵੀ ਕੰਮ ਬਿਲਕੁਲ ਐਨ ਆਪਾਂ ਨੇ ਆਪ ਕਰਾਇਆ ਹੋਇਆ ਹੈ, ਤਸੱਲੀ ਬਖਸ਼ ਐਨ ਬਿਲਕੁਲ ਪੂਰੇ ਕੱਢੇ ਹੋਏ ਨੇ ਕੰਮ ਵਾਲੇ।
ਫਸਟ ਪਾਰਟੀ ਹੈ।
ਫਸਟ ਪਾਰਟੀ ਹੈ ਜੀ। ਮਾਡਲ ਕਿੰਨਾ ਸੇ ਆਪਣੇ ਜੀ ਇਹ?
ਇਹ 2000 ਜੀ।
2000 ਮਾਡਲ ਆ। ਕੀਮਤ ਕਿੰਨੀ ਇਹਦੀ?
ਇਹ 2.25 ਜੀ।
2.25 ਲੱਖ ਰੁਪਈਆ ਕੀਮਤ ਆ।
ਬਾਕੀ ਚਲੋ ਹੋ ਜੂ।
ਅਰੇ ਵੀਰੇ, ਤੁਸੀਂ ਚਾਹੇ ਇੱਧਰ ਨੂੰ ਆ ਜਾਓ ਜੀ, ਲੱਗਦੀ ਤੂੰ ਲੰਘ ਜਾ ਹਾਂ।
ਅੱਛਾ ਜੀ।
855 ਕਿੰਨਾ ਮਾਡਲ ਆ ਜੀ?
ਇਹ 12 ਜੀ, 2012।
2012 ਮਾਡਲ ਆ। ਬਾਕੀ ਟਰੈਕਟਰ ਬਿਲਕੁਲ ਚੰਗਾ ਟਰੈਕਟਰ ਆ ਭਾਅ ਦਾ। ਕਿੰਨੀ ਕੀਮਤ ਹੈ ਜੀ ਇਹਦੀ?
ਇਹਦੀ ਕੀਮਤ ਹੈ ਜੀ 4 ਲੱਖ ਰੁਪਈਆ।
4 ਲੱਖ ਰੁਪਈਆ ਕੀਮਤ, 2012 ਮਾਡਲ। ਟਰੈਕਟਰ ਦੇਖਣ ਦੇਖਣ ਨੂੰ 12 ਮਾਡਲ ਆ, ਜੇ ਸੋਹ ਦੇਖੀ ਟਰੈਕਟਰ ਦੀ ਤਾਂ ਲਗਭਗ 15 ਮਾਡਲ ਤੋਂ ਉੱਪਰ ਦਾ ਲੱਗਦਾ ਏ।
ਆ ਪਿਛਲੇ ਟਾਇਰ ਨਾਲ ਦੀ ਨੇ, ਮੂਹਰਲੇ ਨਵੇਂ ਪਾ।
ਆ ਪਿਛਲੇ ਟਾਇਰ ਨਾਲ ਦੇ ਨੇ, ਤਾਂ ਕਰਕੇ ਥੋੜ੍ਹੇ ਡਾਊਨ ਹੋਏ ਹੋਏ ਨੇ। ਮੂਹਰਲੇ ਟਾਇਰ ਹੈਗੇ ਨੇ ਜੀ ਲਗਭਗ ਨਵੇਂ ਵਰਗੇ ਹੀ ਪਏ ਨੇ।
ਹਾਂਜੀ।
ਹੁਣ ਜੀ 80-85%। ਕੀਮਤ ਕਿੰਨੀ? 4 ਲੱਖ ਰੁਪਈਆ ਹੈ ਜੀ।
ਹਾਂਜੀ, 390 ਦਾ ਜੀ।
ਠੀਕ ਹੈ ਜੀ। PB 39 number ਆ। ਪ੍ਰੀਤ 5049 ਜੀ, ਕਿੰਨੇ ਮਾਡਲ ਆ ਜੀ?
ਹਾਂਜੀ, 20 ਮਾਡਲ ਜੀ।
20 ਮਾਡਲ ਜੀ?
ਹਾਂ, 20 ਨੇ ਸਾਰੇ।
2020 ਮਾਡਲ। ਟਾਇਰ ਇਹਦੇ ਵੀ ਚੰਗੇ ਪਏ ਨੇ, ਹਨਾ ਜੀ? ਲਗਭਗ ਹੈਗੇ ਨੇ 70-75% ਟਾਇਰ।
ਹਾਂਜੀ ਹਾਂਜੀ।
ਕੀਮਤ ਕਿੰਨੀ ਇਹਦੀ?
ਇਹਦੀ 365 ਜੀ।
3,65,000 ਰੁਪਇਆ ਕੀਮਤ ਆ। ਆਹ ਹੁਣ ਆਪਾਂ ਤੁਹਾਨੂੰ ਜਿਹੜੇ ਮੁੱਢੇ ਟਰੈਕਟਰ ਖੜੇ ਨੇ ਇਹ ਦਿਖਾਉਣੇ ਆ। ਬਾਕੀ ਸਾਰੇ ਟਰੈਕਟਰ ਚੰਗੇ ਨੇ ਬਾਈ ਉਹਨਾਂ ਕੋਲ। ਅਗਲਾ ਹੈ ਜੀ ਜੌਂਡੀਅਰ 53 ਦਾ LT model. ਕਿੰਨਾ ਮਾਡਲ ਹੈ ਵੀਰ ਜੀ ਟਰੈਕਟਰ ਜੀ?
ਇਹ 8 ਮਾਡਲ ਹੈ।
2008 ਮਾਡਲ। ਟਾਇਰ ਇਹਦੇ ਵੀ ਬੜੇ ਘੈਂਟ ਚੰਗੇ ਟਾਇਰ ਪਏ ਨੇ, ਲਗਭਗ ਹੈਗੇ ਨੇ 70-75%। ਛਤਰੀ ਲੱਗੀ ਹੋਈ ਹੈ, ਕਨੋਪੀ ਲੱਗੀ ਹੋਈ ਹੈ। 2008 ਮਾਡਲ। ਡਿਮਾਂਡ ਕਿੰਨੀ ਹੈ ਇਹਦੀ?
ਇਹਦੀ 4.25 ਜੀ, 4.25।
425। ਇਹ ਵੀਰੇ 3 ਸਪੀਡ ਦੇ ਵਿੱਚ ਹੀ ਹੁੰਦਾ ਨਾ ਜੀ?
ਹਾਂ, 3 ਸਪੀਡ ਜੇ, ਟਰਬੋ ਲੱਗੀ ਹੋਈ।
ਠੀਕ ਹੈ ਜੀ।
ਬਾਕੀ ਪਾਸ ਹੋਇਆ ਵਾ 26 ਤੱਕ।
ਟਰਬੋ ਵੀਰੇ ਨੂੰ ਕੰਪਨੀ ਵੱਲੋਂ ਆਉਂਦੀ ਹੈ ਕਿ ਜਾਂ ਵੈਸੇ ਹੀ ਲਵਾਈ ਵੀ ਬਾਅਦ ਚੋਂ?
ਇਹ ਲਵਾਈ ਵੀ ਹੈ ਜੀ।
ਫਿਰ ਤਾਂ ਟਰੈਕਟਰ ਵੀ ਲਗਭਗ 60-65% ਪਾਵਰਾਂ ਦਾ ਹੋਊਗਾ ਜੀ ਘੱਟੋ ਘੱਟ।
ਹਾਂ, ਹਾਂਜੀ ਹਾਂਜੀ ਹਾਂਜੀ।
ਅਰਜਨ 605 ਜੀ।
ਅਰਜਨ 13 ਮਾਡਲ ਹੈ ਜੀ। ਇਹ ਵੀ ਸਾਈਕਲ ਗੇਅਰ ਮੈਂ।
2013 ਮਾਡਲ। ਠੀਕ ਹੈ ਜੀ, 60 ਗੇਅਰ ਦੇ ਵਿੱਚ ਹੈ ਜੀ।
ਹਾਂਜੀ ਹਾਂਜੀ।
ਬਾਕੀ ਟਾਇਰ ਟੂਰ ਦੇ ਵੀ ਚੰਗੇ ਨੇ, ਵਧੀਆ ਟਾਇਰ ਪਏ ਨੇ, ਲਗਭਗ 60% ਟਾਇਰ ਹੈਗੇ ਨੇ। ਤੇ ਕੀਮਤ ਕਿੰਨੀ ਹੈ ਇਹਦੀ?
ਇਹਦਾ 4.15 ਹੈ।
4,15,000 ਰੁਪਏ ਡਿਮਾਂਡ ਆ ਹੈ ਜੀ। ਜੌਂਡੀਅਰ ਜੀ 52।
ਇਹ 11 ਮਾਡਲ ਹੈ ਜੀ।
5204, 2011 ਮਾਡਲ। ਟਾਇਰ ਲਗਭਗ ਪਿਛਲੇ ਹੈਗੇ ਨੇ, ਹਾਲਾਂਕਿ 30-35% ਨੇ ਡਾਊਨ ਨੇ ਥੋੜ੍ਹੇ ਜਿਹੇ। ਮੂਹਰਲੇ ਟਾਇਰ ਹੈਗੇ ਨੇ ਲਗਭਗ 50-60%।
ਹਾਂਜੀ।
ਡਿਮਾਂਡ ਕਿੰਨੀ ਇਹਦੀ?
ਇਹਦਾ 3.75 ਹੈ।
3,75,000 ਰੁਪਈਆ ਕੀਮਤ ਆ। ਤੇ ਅੱਜ ਇੱਧਰ ਦਿਖਾਉਣੇ ਆਪਾਂ ਪ੍ਰੀਤ 4549 ਜੀ।
ਹਾਂਜੀ।
ਪ੍ਰੀਤ ਦੇ ਸਾਰੇ ਮਾਡਲ ਹੈਗੇ ਨੇ, 50 49 ਵੀ ਹੈਗਾ, 60 49 ਹੈਗਾ, 45 49 ਹੈਗਾ। ਜਿਹੜੀ ਪਾਵਰ ਦਾ ਚਾਹੀਦਾ ਤੁਸੀਂ ਆ ਕੇ ਲਿਜਾ ਸਕਦੇ ਹੋ। ਮਾਡਲ ਕਿੰਨਾ ਜੀ ਇਹ?
ਇਹ ਵੀ 20 ਹੈ ਜੀ।
ਇਹ ਵੀ 20 ਮਾਡਲ ਆ। ਤਿੰਨੇ 20 ਮਾਡਲ ਹੈ ਜੀ।
ਹਾਂਜੀ ਹਾਂਜੀ।
ਸਾਰੇ 20 ਮਾਡਲ ਦੇ ਵਿੱਚ ਟਰੈਕਟਰ ਨੇ।
ਚਾਰ ਨੇ, ਇੱਕ ਉੱਧਰ ਖੜਾ ਹਾਂ।
ਠੀਕ ਹੈ ਜੀ। ਤੇ ਇਹਦੀ ਕੀਮਤ ਕਿੰਨੀ ਹੈ ਜੀ?
ਇਹਦੀ 3.5 ਜੀ।
3.5 ਲੱਖ ਰੁਪਇਆ ਕੀਮਤ ਦਾ। ਟਾਇਰ ਕੀਮਤ ਦਾ, ਟਾਇਰ ਟੂਰ ਚੰਗੇ ਨੇ ਇਹਦੇ ਟਰੈਕਟਰ ਦੇ।
ਬਾਕੀ ਪਾਵਰ ਸਟੀਅਰਿੰਗ ਆ, ਤੇਲ ਬ੍ਰੇਕ ਜੀ।
ਹਾਂਜੀ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਦੇ ਵਿੱਚ ਆ। ਬਾਕੀ ਵੀਰ ਜੀ, ਸਭ ਤੋਂ ਪਹਿਲਾਂ ਇੱਕ ਵਾਰ ਫਿਰ ਤੁਹਾਡੀ ਜਿਹੜੀ ਲੋਕੇਸ਼ਨ ਆ ਉਹ ਸਮਝਾ ਦਿਓ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਇਹ ਨਾ ਸਰਹਿੰਦ ਤੋਂ ਭਾਦਸੋਂ ਰੋਡ ਤੇ ਆਈ, ਸੌਂਢਾ ਪਿੰਡ ਪਹਾੜਾ ਨਹਿਰ ਤੇ।
ਠੀਕ ਹੈ ਜੀ।
ਹਾਂਜੀ ਹਾਂ, 4 ਕਿਲੋਮੀਟਰ ਮੇਨ ਰੋਡ ਤੋਂ।
ਸਰਹਿੰਦ ਤੋਂ ਭਾਦਸੋਂ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂਜੀ। ਬਾਕੀ ਫੋਨ ਨੰਬਰ 98151 66061।
ਠੀਕ ਹੈ ਜੀ।
98148 16161।
ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ ਸੋਹਣੇ। ਹਾਂਜੀ ਬ్రో, ਇਹ ਸੀ ਟਰੈਕਟਰ ਬਾਈ ਜੀ ਉਹਨਾਂ ਦੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਵੀਡੀਓ ਦੇ ਵਿੱਚ। ਬਾਕੀ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ Facebook page ਤੇ ਦੇਖ ਰਹੇ ਹੋ, Facebook page ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਕਿਤੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਇਹਦੇ ਵਿੱਚ ਰੀਲਾਂ ਆਉਣਗੀਆਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।